ਅੱਜ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਆਪਣੇ ਨਿੱਜੀ ਅਸਥਾਨ ਦੇ ਉੱਪਰ ਰਾਤ ਨੂੰ ਪਲੰਘ ਦੇ ਉੱਪਰ ਵਿਸ਼ਰਾਮ ਕਰ ਰਹੇ ਨੇ ਤੇ ਇੱਕ ਬੜਾ ਭਾਰੀ ਦਾਇਤ ਜਿਸ ਨੂੰ ਮਾਖੋ ਦਾਇਤ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਉਹ ਸਤਿਗੁਰਾਂ ਦੇ ਸਾਹਮਣੇ ਆ ਕੇ ਖੜਾ ਹੋ ਜਾਂਦਾ ਹੈ ਸਤਿਗੁਰੂ ਪਾਤਸ਼ਾਹ ਭਾਵੇਂ ਵਿਸ਼ਰਾਮ ਕਰ ਰਹੇ ਨੇ ਲੇਕਰ ਜਦੋਂ ਜਰਾ ਕੀ ਅੱਖ ਖੁੱਲਦੀ ਹੈ ਕਿਉਂਕਿ ਇਹ ਦਾਇਤ ਹੱਥ ਦੇ ਵਿੱਚ ਖੱਪਰ ਫੜੇ ਹੋਏ ਨੇ ਖੱਪਰ ਆਹ ਦੇ ੜਕਾਉਂਦਾ ਤੇ ਹੱਡੀਆਂ ਆਲਕ ਦੇ ਜਿਹੜੇ ਹਾਰ ਬਣਾ ਕੇ ਇਹਨੇ ਆਪਣੇ ਗਲ ਵਿੱਚ ਪਾਏ ਹੋਏ ਨੇ ਬੜਾ ਭਿਆਨਕ ਰੂਪ ਨੇ ਧਾਰਨ ਕੀਤਾ ਹੋਇਆ ਤੇ ਇਸ ਦੇ ਵੱਡੇ ਵੱਡੇ ਦੰਦ ਨੇ ਗੁਰਪ੍ਰਤਾਪ ਸੂਰਜਗ੍ਰੰਥ ਦੇ ਕਰਤਾ ਕਹਿੰਦੇ ਵੀ ਇਹਦੇ ਸਿਰ ਦੇ ਉੱਪਰ ਸਿੰਘ ਵੀ ਨੇ ਬੜੀ ਡਰਾਵੜੀ ਇਹਦੀ ਸਕਲ ਹੈ ਤੇ ਬਾਰ ਬਾਰ ਆਪਣੀ ਵੱਡੇ ਸਾਰੇ ਜੀਭ ਨੂੰ ਇਹ ਆਪਣੇ ਬੁੱਲਾਂ ਦੇ ਉੱਪਰ ਫੇਰਦਾ ਹੈ ਤੇ ਇਸ ਤਰ੍ਹਾਂ ਆਖ ਰਿਹਾ ਕਿ ਤੁਸੀਂ ਇਹ ਕੀ ਕਰਨ ਲੱਗਿਓ ਤੁਸੀਂ ਮੇਰਾ ਘਰ ਉਜਾੜਦੇ ਪਏ ਹੋ ਸਤਿਗੁਰੂ ਪਾਤਸ਼ਾਹ ਜੀ ਨੇ ਪਹਿਲੇ ਤੇ ਗੌੜਿਆ ਨਾ ਲੇਕਿਨ ਜਦੋਂ ਉਹਨੇ ਦੁਬਾਰਾ ਫਿਰ ਇੱਕ ਬਚਨ ਆਖੇ ਸਤਿਗੁਰੂ ਪਾਤਸ਼ਾਹ ਕਣ ਲੱਗੇ ਕੌਣ ਹੈ ਤੂੰ ਬੜੇ ਗੁੱਸੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਨੇ ਆਖਿਆ ਕਿ ਤੂੰ ਕੌਣ ਹੈ ਤੇ ਮੇਰੇ ਸਤਿਗੁਰੂ ਪਾਤਸ਼ਾਹ ਜੀ ਨੇ ਇਹ ਬਚਨ ਕਹਦਿਆਂ ਨਾਲ ਹੀ ਜਿਹੜੀ کمان ਸੀ ਕੋ ਚੁੱਕ ਲਈ ਭੱਥੇ ਦੇ ਵਿੱਚੋਂ ਤੀਰ ਕੱਢਿਆ ਮੇਰੇ ਸਤਿਗੁਰੂ ਪਾਤਸ਼ਾਹ ਜੀ ਨੇ ਨਿਸ਼ਾਨਾ ਸਾਧ ਲਿਆ ਤੇ ਜਦੋਂ ਨਿਸ਼ਾਨਾ ਸਾਧਿਆ ਤੇ ਜਿਹੜਾ ਮਾਖੋਦੈਂਤ ਸੀ ਇਹ ਡਰ ਗਿਆ ਇਹਨੇ ਸੋਚਿਆ ਵੀ ਕਿਤੇ ਐਸਾ ਨਾ ਹੋਵੇ ਕਿ ਇਹ ਤੀਰ ਦਾ ਬਾਹਰ ਮੇਰੇ ਉੱਪਰ ਕਰਨ ਤੇ ਮੇਰੇ ਜੀਵਨ ਦਾ ਅੰਤ ਹੋ ਜਾਏ ਸਤਿਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਹਾਂ ਦੱਸ ਕੀ ਚਾਹੁੰਦਾ ਥੂ ਫਿਰ ਥੋੜਾ ਜਿਹਾ ਨਰਮਾਈ ਵਿੱਚ ਆਇਆ ਕਹਿਣ ਲੱਗਾ ਕਿ ਤੁਸੀਂ ਮੇਰਾ ਘਰ ਉਜਾੜ ਦਿੱਤਾ ਹੈ ਇਹ ਧਰਤੀ ਮੇਰੀ ਹੈ ਮੈਂ ਇਹਦਾ ਮਾਲਕ ਆ ਮੈਂ ਇੱਥੇ ਰਹਿਣ ਵਾਲਾ ਹਾਂ ਮੇਰੇ ਸਤਿਗੁਰੂ ਪਾਤਸ਼ਾਹ ਕਰਨ ਲੱਗੇ ਫਿਰ ਦੱਸ ਤੂੰ ਕੀ ਚਾਹੁੰਦਾ ਹੈ ਉਹ ਕਹਿੰਦਾ ਵੀ ਮੈਂ ਚਾਹੁੰਦਾ ਹੈ ਕਿ ਮੈਂ ਇੱਥੇ ਹੀ ਬਸਾਂ ਮੇਰੇ ਸਤਿਗੁਰੂ ਪਾਤਸ਼ਾਹ ਕਰਨ ਲੱਗੇ ਵੀ ਤੂੰ ਇੱਥੇ ਨਹੀਂ ਬਸਣਾ ਤੇਰੇ ਵਾਸਤੇ ਥਾਂ ਹੋਰ ਹੈ ਫਿਰ ਸਵਾਲ ਕੀਤਾ ਕਿ ਥਾਂ ਕਿਹੜੀ ਹੈ ਮੇਰੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਜਿੱਥੇ ਤੂੰ ਆਪਣੇ ਪੁਰਖਿਆਂ ਦੇ ਨਾਲ ਤੁਹਾਡੇ ਪੁਰਖੇ ਨੇ ਜਿਹੜੇ ਕਾਫੀ ਸਮੇਂ ਤੋਂ ਸਰ ਹੱਥ ਦੇ ਵਿੱਚ ਰਹਿੰਦੇ ਨੇ ਤੇ ਉਸ ਥਾਂ ਦੇ ਉੱਤੇ ਜਾ ਕੇ ਤੂੰ ਰਹਿਣਾ ਕਰ ਤੇ ਜਿਹੜਾ ਤੇਰਾ ਬਠਿੰਡੇ ਵਾਲਾ ਦੇਵ ਹੈ ਜਿਹੜੂ ਕਾਲਾ ਦੰਤ ਆਖਦੇ ਨੇ ਤੇ ਉਹ ਵੀ ਤੇਰੇ ਕੋਲ ਉੱਥੇ ਆਇਆ ਕਰੇਗਾ ਸਰੋਵ ਵਿਚਾਰ ਸਤਿਗੁਰੂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਮੰਨਤਾ ਕਰਨ ਲੱਗਿਆ ਕਰਨ ਲੱਗਿਆ ਵੀ ਠੀਕ ਹੈ ਤੁਸੀਂ ਤੇ ਇੱਥੇ ਆਨੰਦਪੁਰ ਸਾਹਿਬ ਨਾਮ ਰੱਖ ਦਿੱਤਾ ਹੈ ਤੁਸੀਂ ਤੇ ਆਨੰਦਪੁਰ ਵਸੌਣ ਲੱਗੇ ਹੋ ਲੇਕਿਨ ਮੇਰੀ ਇੱਕ ਬੇਨਤੀ ਹੈ ਵੀ ਮੇਰਾ ਨਾਮ ਕਿ ਮੈਰਾ ਸਕਦਾ ਹੈ ਤਾਂ ਸਤਿਗੁਰੂ ਸ੍ਰੀ ਗੁਰਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਣ ਲੱਗੇ ਭਲਿਆ ਤੇਰਾ ਨਾਮ ਰਹਿ ਸਕਦਾ ਹੈ ਤੇਰਾ ਨਾਮ ਉਹ ਲੋਕ ਲੈਣਗੇ ਜਿਹੜੇ ਸਿੱਖ ਨਹੀਂ ਹੋਣਗੇ ਕਿਉਂਕਿ ਜਿਹੜੇ ਸਿੱਖ ਨੇ ਜਿਹੜੇ ਗੁਰੂ ਨਾਨਕ ਦੇ ਘਰ ਦੇ ਉੱਪਰ ਵਿਸ਼ਵਾਸ ਰੱਖਣਗੇ ਉਹਨਾਂ ਨੇ ਤਾਂ ਇਸ ਨਗਰ ਨੂੰ ਆਨੰਦਪੁਰ ਸਾਹਿਬ ਹੀ ਆਖੜਾ ਲੇਕਿਨ ਜਿਨ੍ਹਾਂ ਦਾ ਗੁਰੂ ਨਾਨਕ ਦੇ ਘਰ ਦੇ ਉੱਪਰ ਵਿਸ਼ਵਾਸ ਨਹੀਂ ਹੋਏਗਾ ਉਹ ਇਸ ਨਗਰ ਨੂੰ ਮੱਖੋ ਵਾਲਾ ਆਖਿਆ ਕਰਨਗੇ ਇੱਕ ਕਾਫੀ ਸਮੇਂ